ਬਾਈ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਆਪਣਾ ਤੁਸੀਂ ਵਜੀਦਪੁਰ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਤੁਹਾਡਾ ਮੋਟਰਸਾਈਕਲ ਚੋਰੀ ਹੁੰਦਾ ਹੈ, ਕੀ ਗੱਲਬਾਤ ਸਾਰੀ?
ਏਦਾਂ ਸਰ ਜੀ, ਮੈਂ ਹਰ ਐਤ ਐਤਵਾਰ ਜਾਂਦਾ ਤੇ ਹਰ ਮੱਸੇ ਦੇ ਮੱਸੇ ਜਾਂਦਾ ਜੀ।
ਠੀਕ ਹੈ ਜੀ।
ਤੇ ਅਚਾਨਕ ਹੀ ਮੈਂ ਐਤਵਾਰ ਗਿਆ 6, 6:30 ਵਜੇ ਜੀ।
ਹਾਂਜੀ।
ਤੇ ਮੈਂ ਦਰਬਾਰ ਸਾਹਿਬ ਗਿਆ, ਮੱਥਾ ਟੇਕਿਆ ਤੇ ਜਲ ਪਾਣੀ ਛਕਿਆ ਤੇ ਸੰਗਤਾਂ ਨੂੰ ਛਕਾਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਚਲਾ ਜਾਂਦਾ 8, 8:15।
ਠੀਕ ਹੈ ਜੀ।
ਆਪਣੇ ਕੰਮ ਤੇ ਸ਼ੈਲਰ ਦੇ ਵਿੱਚ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ 2:25 ਤੇ ਆਉਣਾ ਜੀ।
ਹਾਂਜੀ।
2:25 ਤੇ ਆਉਣਾ ਤੇ ਮੈਂ ਦਰਬਾਰ ਸਾਹਿਬ ਜਾਂਦਾ, ਮੱਥਾ ਟੇਕਦਾ ਤੇ ਸੇਵਾ ਕਰੀਦੀ ਆ, ਨਾਲ ਲੰਗਰ ਪਾਣੀ ਛਕੀਦਾ।
ਹਾਂ ਬਿਲਕੁਲ।
ਅੱਧੇ ਘੰਟੇ ਬਾਅਦ ਮੈਂ ਆਉਣਾ ਜੀ।
ਠੀਕ ਹੈ ਜੀ।
ਤੇ ਮੈਂ ਵੇਖਣਾ ਬਈ ਮੇਰਾ ਮੋਟਰਸਾਈਕਲ ਗਾਇਬ ਹੋ ਜਾਂਦਾ ਜੀ, ਬੋਰਡ ਦੇ ਥੱਲੇ ਖੜਾ ਜੀ, ਬਾਬਾ ਜਗਤਾਰ ਸਿੰਘ ਦੇ ਡੇਰੇ ਦੇ ਵਿੱਚ ਜੀ।
ਜਿਹੜਾ ਆਪਣਾ ਨਾਲ ਹੀ ਮੇਨ ਗੇਟ ਤੋਂ ਵੜਦੇ ਆ ਅੰਦਰਲੀ ਸਾਈਡ ਤੇ, ਖੱਬੀ ਸਾਈਡ ਤੇ ਜਿਹੜਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਇਸ ਜਗ੍ਹਾ ਤੇ ਖੜਾ ਤੇ ਮੈਂ ਨਾਲ ਦੇ ਸੇਵਾਦਾਰ ਨੂੰ ਪੁੱਛਿਆ, ਮੈਂ ਬਾਬਾ ਜੀ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਜੀ।
ਹਾਂਜੀ।
ਤੇ ਉਹਨਾਂ ਨੇ ਕਿਹਾ ਬਈ ਅੰਦਰ ਆਪਣੇ ਬਾਬਾ ਜੀ ਬੈਠੇ ਨੇ, ਬਾਬਾ ਆਪਣੇ ਗੁਬੇਲ ਸਿੰਘ ਜੀ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਜਾ ਕੇ ਪੁੱਛੋ ਕੈਮਰੇ ਕੂਮਰੇ ਚੱਲਦੇ ਨੇ।
ਹਾਂਜੀ।
ਉਹਨਾਂ ਨੂੰ ਪੁੱਛਿਆ ਜੀ, ਉਹ ਕਹਿੰਦੇ ਬਾਹਰ ਇੱਕ ਮੁੰਡਾ ਫਿਰਦਾ ਆਪਣਾ ਡਰਾਈਵਰ, ਉਹਨਾਂ ਨੂੰ ਭੇਜਿਆ ਅੰਦਰ।
ਠੀਕ ਹੈ ਜੀ।
ਉਹਨਾਂ ਨੇ ਕੈਮਰਾ ਚੈੱਕ ਕੀਤਾ ਤੇ ਸਰਦਾਰ ਬੰਦਾ ਜੀ, ਚਿੱਟਾ ਪਰਨਾ ਬੱਧਾ ਜੀ, ਚਿੱਟੀ ਸ਼ਰਟ ਪਾਈ ਆ, ਕਾਲੀ ਲੋਅਰ ਆ ਜੀ ਤੇ ਪੈਰ 'ਚ ਚੱਪਲਾਂ ਪਾਈਆਂ ਜੀ।
ਹੂੰ। ਠੀਕ ਹੈ ਜੀ। ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਜਿਹੜੀ ਇੱਕ ਮਾਤਾ ਖੜੀ ਮੋਟਰਸਾਈਕਲ ਦੇ ਕੋਲੇ, ਉਹ ਕੌਣ ਹੈ ਜੀ?
ਉਹ ਮਾਤਾ ਜੀ ਸੇਵਾਦਾਰ ਨਹੀਂ ਆ ਜੀ, ਅੰਦਰੋਂ ਨਿਕਲਦੇ ਨਾਮ ਘਰ ਦੇ ਵਿੱਚੋਂ, ਨਾਮ ਘਰ ਹੈਗਾ ਜੀ ਸਾਹਮਣੇ ਬਣਿਆ।
ਠੀਕ ਹੈ ਜੀ।
ਬਾਬਾ ਬਘੇਲ ਸਿੰਘ ਦੇ ਨਾਲ ਦੇ ਕਮਰੇ 'ਚ।
ਹਾਂਜੀ।
ਉਹ ਸੇਵਾਦਾਰ ਨੇ ਆ ਜੀ। ਉਹ ਜਿਹੜੀ ਜਨਾਨੀ ਆ ਜੀ, ਉਹ ਮਗਰ ਪਹਿਲੋਂ ਹੀ ਪਿੱਛੇ ਖੜੀ ਹੁੰਦੀ ਆ ਜੀ।
ਹਾਂਜੀ। ਓਕੇ।
ਹਾਂਜੀ। ਉਹ ਜਦੋਂ ਬੈਂਚ ਤੇ ਬੈਠਾ ਹੁੰਦਾ ਜੀ, ਉਹ ਕਾਲ ਕਰਦਾ ਜਨਾਨੀ ਨੂੰ ਬਈ ਤੁਸੀਂ ਹੁਣ ਲਾ ਕੇ ਆ ਜਾਓ।
ਹਾਂਜੀ। ਠੀਕ।
ਪਹਿਲੋਂ ਇੱਕ ਵਾਰ ਤਾਂ ਜਾ ਕੇ ਵੇਖਦਾ ਬਈ ਕੋਈ ਆਇਆ ਤਾਂ ਨਹੀਂ।
ਹੂੰ।
ਫਿਰ ਉਹਨੂੰ ਬਹਿ ਕੇ ਬੈਂਚ ਤੇ ਕਾਲ ਕਰਦਾ, ਬਾਹਰ ਆ ਜਨਾਨੀ ਆ ਜਾਂਦੀ, ਮੋਟਰਸਾਈਕਲ ਸਟਾਰਟ ਕਰਦਾ ਤੇ ਬਾਹਰੋਂ ਬਿਠਾ ਕੇ ਲੈ ਜਾਂਦਾ ਜੀ।
ਠੀਕ ਹੈ ਜੀ।
ਤੇ ਇੱਕ ਹੋਰ ਵੀ ਵੀਰ ਜੀ, ਆਪਣੇ ਜਿਹੜੇ ਸਾਹਮਣੇ ਕੈਮਰਾ ਲੱਗਣੇ ਗੇਟ ਦੇ ਜੀ, ਉਹ ਆਪਣੇ ਰੁਮਾਲੇ ਵਾਲੇ ਜੀ, ਉਹਨਾਂ ਸਾਨੂੰ ਕਢਾ ਕੇ ਦਿੱਤੀ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ, ਜਿਹੜੀ ਫੁਟੇਜ ਤੁਸੀਂ ਦੱਸ ਰਹੇ ਹੋ ਨਾਲ ਜਿਹੜੀ ਚੱਲ ਰਹੀ ਹੈ।
ਹਾਂ ਹਾਂਜੀ, ਉਹ ਸਿੱਧਾ ਮੋਟਰਸਾਈਕਲ ਸਿੱਧਾ ਜਾਂਦਾ ਜੀ।
ਠੀਕ। ਹਾਂਜੀ।
ਇਹਨਾਂ ਨੇ ਪਤਾ ਹੁਣ ਮੋਗੇ ਸਾਈਡ ਨੂੰ ਗਿਆ ਜੀ, ਫਿਰੋਜ਼ਪੁਰ ਸਾਈਡ ਨੂੰ ਗਿਆ ਕਿ ਆਪਣੇ ਫਰੀਦਕੋਟ ਸਾਹਿਬ ਗੁਰਦੁਆਰੇ ਦੇ ਬੈਕ ਸਾਈਡ ਘੁਮਾ ਲਿਆ। ਸਾਨੂੰ ਅੱਗੋਂ ਕਿਤੋਂ ਨਹੀਂ ਮਿਲੀ ਰਿਪੋਰਟ ਜੀ।
ਠੀਕ ਹੈ।
ਅਸੀਂ ਜਿਮ ਦੇ ਨਾਲ ਲਾ ਕੇ ਰੈਸਟੋਰੈਂਟ ਬਣਿਆ ਜੀ, ਉੱਥੋਂ ਅਸੀਂ ਕਢਾਈ ਡਿਟੇਲ, ਘੰਟਾ ਅਸੀਂ ਲੱਗੇ ਰਹੇ, ਪਰ ਉਹ ਜਨਾਨੀ ਤੇ ਉਹ ਸ਼ਖਸ ਨਹੀਂ ਪਤਾ ਲੱਗਾ ਜੀ ਕਿੱਧਰ ਨੂੰ ਗਿਆ ਜੀ।
ਠੀਕ ਹੈ ਜੀ। ਠੀਕ ਹੈ। ਇੱਕ ਤੁਸੀਂ ਬਾਈ ਜੀ ਆਪਣਾ ਨਾਂ ਦੱਸ ਦਿਓ, ਪਿੰਡ ਦੱਸ ਦਿਓ, ਕੀ ਕਰਦੇ ਹੋ, ਤੇ ਦੂਸਰਾ ਜਿਹੜਾ ਜਦੋਂ ਤੁਸੀਂ ਦਫ਼ਤਰ, ਇਸ ਤੋਂ ਬਾਅਦ ਦਫ਼ਤਰ ਵੀ ਤੁਸੀਂ ਮੇਰੇ ਖਿਆਲ 'ਚ ਜਾਂਦੇ ਆ, ਐਸਜੀਪੀਸੀ ਜਿਹੜਾ ਦਫ਼ਤਰ ਬਣਿਆ ਇੱਥੇ ਪ੍ਰਧਾਨ ਸਾਹਿਬ ਕੋਲ ਜਾਂਦੇ ਹੋ, ਕੀ ਕਹਿੰਦੇ ਜੀ?
ਹਾਂਜੀ ਹਾਂਜੀ ਹਾਂਜੀ। ਮੇਰਾ ਨਾਮ ਹੈ ਜਸਵੀਰ ਸਿੰਘ ਜੀ, ਸਾਨੂੰ ਕਰਤਾਰ ਸਿੰਘ ਜੀ।
ਪਿੰਡ ਪਿਆਰਿਆਣਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਕਰਦੇ, ਕੰਮ ਕੀ ਕਰਦੇ ਜੀ?
ਮੈਂ ਵੀਰ ਜੀ ਦਿਹਾੜੀ ਕਰਦਾ, ਮੇਰੇ ਬੱਚੇ ਨਿੱਕੇ ਨਿੱਕੇ, ਇੱਕ ਬੱਚੇ ਦੇ ਫ੍ਰੈਕਚਰ ਹੋਇਆ ਜੀ, ਉਹ ਹੈਂਡੀਕੈਪ ਆ ਜੀ।
ਓਕੇ।
ਮੈਂ ਤਾਂ ਬਹੁਤ ਮਜਬੂਰ ਆ ਜੀ, ਬੜਾ ਔਖਾ ਹੋ ਗਿਆ ਮੈਂ ਤਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਸ਼੍ਰੋਮਣੀ ਕਮੇਟੀ ਦਫ਼ਤਰ ਜਦੋਂ ਜਾਂਦੇ ਤੁਸੀਂ, ਉਹ ਕੀ ਕਹਿੰਦੇ ਆ?
ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਬਸ ਕੈਮਰੇ ਵਿਖਾਤੇ ਆ ਜੀ।
ਠੀਕ ਹੈ ਜੀ।
ਤੇ ਕਹਿੰਦੇ ਤੁਸੀਂ ਆਪਣੇ ਵਹੀਕਲ ਲਾਇਆ ਕਰੋ ਪਾਰਕਿੰਗ ਦੇ ਵਿੱਚ ਜੀ।
ਹਾਂਜੀ।
ਤੇ ਅਸੀਂ ਇਹ ਪੱਕੇ ਸੇਵਾਦਾਰ ਜੀ, ਹਰ ਐਤਵਾਰ ਜਾਈਦਾ ਤੇ ਕੋਈ ਘਟਨਾ ਨਹੀਂ ਅੱਗੇ ਇਹੋ ਜਿਹੀ ਬਣੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਇਹੀ ਆ ਜੀ, ਮੇਰਾ ਗਰੀਬ ਦਾ ਮੋਟਰਸਾਈਕਲ ਮਿਲ ਜਾਏ।
ਹਾਂਜੀ।
ਮੈਂ ਇੰਨਾ ਗੁਜ਼ਾਰਿਸ਼ ਕਰਦਾ ਜੀ, ਧੰਨਵਾਦ ਕਰਦਾ ਸਾਰੀ ਸਿੱਖ ਜਨਤਾ ਦਾ।
ਅੱਛਾ, ਤੇ ਇਹ ਇਹ ਐਤਵਾਰ ਦੀ ਘਟਨਾ ਜੀ, ਅੱਜ ਮੰਗਲਵਾਰ ਹੋ ਗਿਆ ਜੀ, ਨਹੀਂ ਮੋਟਰਸਾਈਕਲ ਮਿਲਿਆ।
ਹਾਂਜੀ ਹਾਂਜੀ, ਐਤਵਾਰ ਦੀ ਆ ਜੀ।
ਠੀਕ ਹੈ, ਦੁਪਹਿਰੇ ਤੁਸੀਂ ਜਦੋਂ ਤੁਸੀਂ ਕੰਮ ਤੋਂ ਆਉਂਦੇ ਹੋ, ਕੋਈ ਜਲ ਪਾਣੀ ਛਕਦੇ ਹੋ, ਮੋਟਰਸਾਈਕਲ ਉੱਥੇ ਡੱਕਦੇ ਹੋ, ਰੋਜ਼ਾਨਾ ਜਿਵੇਂ ਕਰਦੇ ਹੋ ਤੁਸੀਂ ਆਮ ਜਿਵੇਂ ਕਰਦੇ ਹੋ।
ਚਾ ਹਾਂਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ, ਹਾਲੇ ਤੱਕ ਕੋਈ ਮੋਟਰਸਾਈਕਲ ਦੇ ਨਹੀਂ ਪਤਾ ਲੱਗਾ ਜੀ?
ਨਹੀਂ, ਅਜੇ ਤਾਂ ਕੋਈ ਪਤਾ ਲੱਗਾ ਸੀ। ਸਾਡੀ ਕੱਲ ਵੀ ਆਪਣੇ ਵੀਡੀਓ ਵਾਇਰਲ ਹੋਈ ਹੈ ਜੀ।
ਹਾਂਜੀ।
ਬਾਬਾ ਰਾਮ ਲਾਲ ਗੁਰਦੁਆਰੇ ਦੇ ਕੋਲ।
ਠੀਕ ਹੈ ਜੀ।
ਉੱਥੇ ਆਏ ਸੀਗੇ ਜੀ, ਹਾਂਜੀ, ਤਿੰਨ ਚਾਰ ਸ਼ਖਸ।
ਤੇ ਕੋਈ ਪੁਲਿਸ ਵਗੈਰਾ ਨੂੰ ਕੋਈ ਰਿਪੋਰਟ ਵਗੈਰਾ ਕਰਾਈ ਤੁਸੀਂ?
ਹਾਂਜੀ, ਰਿਪੋਰਟ ਕਰਾਤੀ ਆ ਜੀ।
ਠੀਕ ਹੈ ਜੀ।
ਹਾਂਜੀ।
ਉਹਨਾਂ ਕੀ ਕਿਹਾ ਜੀ?
ਉਹਨਾਂ ਕਿਹਾ ਤੁਸੀਂ 24 ਘੰਟਿਆਂ ਦਾ ਦੌਰਾਨ ਆਪਣੇ ਵੇਖੋ ਤੇ ਬਾਅਦ ਚ ਅਸੀਂ ਕਾਰਵਾਈ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ ਜੀ।